ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਸਰਪੰਚ ਪਿੰਡ ਭਿਖਾਰੀ ਹਰਨੀ। ਅੱਜ ਸਵੇਰ ਤੋਂ ਅਸੀਂ ਗਏ ਸਾਂ ਰਮਦਾਸ ਸਾਈਡ ਤੇ, ਜਿੱਥੇ ਹੜ੍ਹ ਪੀੜਤ ਬਹੁਤ ਜ਼ਿਆਦਾ, ਜਿੱਥੇ ਪਾਣੀ ਨੇ ਨੁਕਸਾਨ ਕੀਤਾ ਆ। ਪਰ ਭਰਾਓ, ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਮੈਂ ਅੱਜ ਸਾਰੇ ਘੁੰਮ ਕੇ ਆਇਆ, ਮੇਰੇ ਨਾਲ ਮੇਰੇ ਪਿੰਡ ਦੇ ਨੌਜਵਾਨ ਵੀਰ ਸਨ, ਤੇ ਇੱਥੇ ਬਹੁਤ ਜ਼ਿਆਦਾ ਰਾਸ਼ਨ ਦੀ ਬੇਅਦਬੀ ਹੋਣ ਡਈ ਆ। ਲੋਕ ਸੜਕਾਂ ਤੇ ਖਲੋ ਕੇ ਲੁੱਟ-ਲੁੱਟ ਕੇ ਬੇਲੋੜੇ ਲੋਕ ਘਰ ਭਰਦੇ ਪਏ ਆ। ਠੀਕ ਆ, ਜਿਸ ਕਿਸੇ ਨੇ ਵੀ ਮੇਰੇ ਭਰਾ ਨੇ ਇੱਥੇ ਆਉਣਾ ਆ, ਉਹ ਬਿਲਕੁਲ ਟਰਾਲੀ ਦੀ ਬਜਾਏ ਗੱਡੀ ਤੇ ਆਵੇ, ਚਾਹੇ ਮੋਟਰਸਾਈਕਲਾਂ ਤੇ ਆਵੇ, ਆ ਕੇ ਪਿੰਡਾਂ ਦੇ ਵਿੱਚ ਪਤਾ ਕਰੇ ਕਿ ਕਿਹੜਾ ਲੋੜਵੰਦ ਵੀਰ ਆ, ਕਿਹਨੂੰ ਜ਼ਰੂਰਤ ਹੈ। ਜਿਸ ਕਿਸੇ ਲੋੜਵੰਦ ਵੀਰ ਨੂੰ, ਉਹਨੂੰ ਰਾਸ਼ਨ ਜੇ ਲੋੜ ਆ, ਰਾਸ਼ਨ ਲੈ ਕੇ ਦੇ ਦਿਓ, ਚਾਹੇ ਉਹਦੀ ਸੁੱਕੇ ਪੈਸਿਆਂ ਨਾਲ ਮਦਦ ਕਰ ਦਿਓ, ਉਹਨੂੰ ਪੈਸੇ ਦੇ ਦਿਓ। ਠੀਕ ਆ, ਇੱਥੇ 90% ਠੱਗੀ ਚੱਲਣ ਡਈ ਜੇ। ਸਾਡੇ ਇਮੋਸ਼ਨਲ ਲੋਕ ਨੇ, ਵੀਡੀਓ ਵੇਖ ਵੇਖ ਕੇ, ਇੱਕ ਦੂਜੇ ਨੂੰ ਵੇਖ ਕੇ ਵੀ ਉਹ ਪਿੰਡ ਚੱਲ ਗਿਆ, ਅਸੀਂ ਵੀ ਚੱਲ ਜਾਈਏ। ਇੱਥੇ ਲਾਈਨਾਂ ਲੱਗੀਆਂ ਜੇ, ਜਿਵੇਂ ਅਨੰਦਪੁਰ ਸਾਹਿਬ ਦਾ ਮੇਲਾ ਹੁੰਦਾ, ਉਵੇਂ ਟਰਾਲੀਆਂ ਨੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਰਾਓ, ਪੈਸਾ ਬਹੁਤ ਕੀਮਤੀ ਆ ਤੇ ਪਿੰਡਾਂ ਦੇ ਵਿੱਚ ਜ਼ਿਆਦਾ ਨਹੀਂ ਕਿ ਦੋ ਦੋ ਚਾਰ ਚਾਰ ਜਣੇ ਟੀਮਾਂ ਬਣਾ ਕੇ ਪਹਿਲਾਂ ਜਾ ਕੇ ਪਤਾ ਕਰੋ ਕਿ ਕਿੱਥੇ ਲੋੜਵੰਦ ਚੀਜ਼ ਕੀ ਚਾਹੀਦਾ ਕਿਸੇ ਨੂੰ। ਜੇ ਕੋਈ ਪੈਸਾ ਚਾਹੀਦਾ, ਉੱਥੇ ਪੈਸਾ ਪਹੁੰਚਾਓ, ਜੇ ਕੋਈ ਰਸਦ ਚਾਹੀਦੀ, ਉਹਨੂੰ ਲੈ ਕੇ ਦੇ ਕੇ ਆਓ। ਗੱਡੀਆਂ ਤੇ ਜਾਓ, ਪਹਿਲਾਂ ਪਤਾ ਕਰਕੇ ਜਾਓ। ਉੱਦਾਂ ਟਰਾਲੀਆਂ ਭਰ ਭਰ ਕੇ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਜੇ। ਇੰਨੇ ਕੁ ਸ਼ਬਦਾਂ ਨਾਲ ਮੈਂ ਖਿਮਾ ਚਾਹੁੰਦਾ, ਕੁਝ ਗਲਤ ਬੋਲਿਆ ਹੋਵੇ ਤੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਾਰਨੀਆਂ, ਜ਼ਿਲ੍ਹਾ ਗੁਰਦਾਸਪੁਰ। ਅੱਜ ਸਾਡੇ ਪਿੰਡ ਦੀ ਸੰਗਤ ਜਿਹੜੀ ਆ, ਉਹ ਆਪਣੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਵਗੈਰਾ, ਸੁੱਕੀਆਂ ਰਸਤਾਂ ਤੇ ਤੂੜੀ ਵਗੈਰਾ ਤੇ ਚੋਕਰ, ਫੀਡ ਡੰਗਰਾਂ ਵਾਸਤੇ ਲੈ ਕੇ ਜਾ ਰਹੀ ਆ। ਤੇ ਸਾਰੇ ਨੌਜਵਾਨ ਮੇਰੇ ਵੀਰ ਸੇਵਾ ਕਰਨ ਲਈ ਤਿਆਰ ਹੋਏ ਆ। ਪਹਿਲਾਂ ਵੀ ਸੰਗਤਾਂ ਗਈਆਂ ਸੀ ਸੇਵਾ ਕਰਨ ਵਾਸਤੇ ਤੇ ਹੁਣ ਫੇਰ ਸੰਗਤਾਂ ਜਾ ਰਹੀਆਂ ਵਾ ਤੇ ਬਹੁਤ ਉਤਸ਼ਾਹ ਵਾ ਨੌਜਵਾਨਾਂ ਵਾਸਤੇ। ਤੇ ਪਿੰਡ ਦੇ ਸਰਪੰਚ ਵੀ ਨਾਲ, ਇਹਨਾਂ ਨੂੰ ਪੁੱਛਦੇ ਆ ਕਿ ਕੀ ਕੀ ਲੈ ਕੇ ਜਾ ਰਹੇ ਹੋ ਤੁਸੀਂ ਨਾਲ। ਹਾਂਜੀ ਸਰਪੰਚ ਜੀ, ਦੱਸੋ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਦੇ ਨੌਜਵਾਨ ਵੀਰ ਆ ਸਾਰੇ, ਜਿਨ੍ਹਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਆ, ਜਿਨ੍ਹਾਂ ਨੇ ਡੰਗਰਾਂ ਦੇ ਵਾਸਤੇ ਤੂੜੀ ਆ, ਫੀਡ ਤੇ ਚੋਕਰ, ਬਾਕੀ ਉਹ ਸੁੱਕੀਆਂ ਰਸਤਾਂ ਜਿੰਨੀਆਂ ਨੇ, ਉਹ ਸਾਰੀਆਂ ਲਈਆਂ ਨੇ। ਤੇ ਬੜੀ ਵਧੀਆ, ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨਾਂ ਵੀਰਾਂ ਦਾ ਇੰਨਾ ਵਧੀਆ ਉਪਰਾਲਾ ਆ। ਇੱਕ ਵਾਰ ਪਹਿਲਾਂ ਵੀ ਅਸੀਂ ਜਾ ਆਏ ਆ, ਦੂਜੀ ਵਾਰ ਜਾ ਰਹੇ ਆ, ਫਿਰ ਤੀਜੀ ਵਾਰ ਵੀ ਜਾਣਾ ਆ, ਚੌਥੀ ਵਾਰ ਵੀ ਜਾਣਾ ਆ। ਹਾਰਨੀਆਂ ਦੇ ਵਿੱਚੋਂ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਹੜ੍ਹ ਪੀੜਤਾਂ ਲਈ ਕੀਤਾ ਜਾਊਗਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।